ਸੌਣ ਮਹੀਨਾ ਪਿੱਪਲਾਂ ਉੱਤੇ ਕੁੜੀਆਂ ਪੀਂਘਾਂ ਪਾਈਆਂ, ਸੌਣ ਮਹੀਨਾ ਪਿੱਪਲਾਂ ਉੱਤੇ ਕੁੜੀਆਂ ਪੀਂਘਾਂ ਪਾਈਆਂ, ਬਈ ਬੋਲੀ ਉੱਤੇ ਬੋਲੀ ਪਾ ਕੇ ਕਿਵੇਂ ਰੋ
ਪਾ ਦਿੱਤੀਆਂ ਨੇ।
ਹਾਂਜੀ ਮੈਮ, ਬਹੁਤ ਜ਼ਬਰਦਸਤ ਪਰਫਾਰਮੈਂਸ ਇਹਨਾਂ ਬੱਚਿਆਂ ਦੀ।
ਤੇ ਇਸ ਦੇ ਨਾਲ ਹੀ ਅਸੀਂ ਸਵਾਗਤ ਕਰਦੇ ਹਾਂ ਸਰਦਾਰ ਹਰਜਿੰਦਰ ਸਿੰਘ।
ਤੀਆਂ ਅਤੇ ਤ੍ਰਿੰਜਣ ਆਪਾਂ ਭੁੱਲ ਗਏ ਆਂ, ਫੈਸ਼ਨ ਵਾਲੇ ਵਿਰਸੇ ਵਿੱਚ ਡੁੱਲ ਗਏ। ਵੇਖਿਆ ਮੈਂ ਮੁਟਿਆਰ ਬਿਨਾ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾ। ਭੁੱਲਦੇ ਜਾਈਏ ਪਿੰਡਾਂ ਸੱਥਾਂ ਮੁਟਿਆਰ ਬਿਨਾ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾ।
ਪਰ ਮੈਨੂੰ ਇੱਥੇ ਕੁਝ ਟੱਪੇ ਯਾਦ ਆ ਰਹੇ ਨੇ, ਕਿਉਂ ਨਾ ਅਸੀਂ ਗਾ ਕੇ ਸੁਣਾ ਦਈਏ?
ਹਾਂਜੀ, ਜ਼ਰੂਰ। ਸਾਰੀ ਖੇਡ ਲਕੀਰਾਂ ਦੀ, ਸਾਰੀ ਖੇਡ ਲਕੀਰਾਂ ਦੀ, ਗੱਡੀ ਆਈ ਟੇਸ਼ਨ ਤੇ, ਅੱਗ ਭਿੱਜ ਗਈ ਵੀਰਾਂ ਦੀ। ਗੱਡੀ ਆਈ ਟੇਸ਼ਨ ਤੇ, ਅੱਗ ਭਿੱਜ ਗਈ ਵੀਰਾਂ ਦੀ।
ਹੀਰਾ ਲੱਖ ਸਵਾ ਲੱਖ ਦਾ ਏ,
ਹੀਰਾ ਲੱਖ ਸਵਾ ਲੱਖ ਦਾ ਏ, ਧੀਆਂ ਵਾਲਿਆਂ ਦੀਆਂ ਰੱਬ ਇੱਜ਼ਤਾਂ ਰੱਖਦਾ ਏ। ਧੀਆਂ ਵਾਲਿਆਂ ਦੀਆਂ ਰੱਬ ਇੱਜ਼ਤਾਂ ਰੱਖਦਾ ਏ। ਕਰਕੇ ਆਈਆਂ, ਰੱਬਾ ਮਿਹਰ ਕਰੀਂ, ਤੀਆਂ ਸੌਣ ਦੀਆਂ ਆਈਆਂ, ਰੱਬਾ ਮਿਹਰ ਕਰੀਂ, ਤੀਆਂ ਸੌਣ ਦੀਆਂ ਆਈਆਂ।
ਧੀਆਂ ਜੰਮੀਆਂ ਤੀਆਂ ਆਰੰਭੀਆਂ ਦੀ ਕਹਾਵਤ ਦੇ ਅਨੁਸਾਰ ਅੱਜ ਜਲੰਧਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿੱਚ ਤੀਆਂ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸਮਾਗਮ ਵਿੱਚ ਪਹੁੰਚੇ ਸਾਡੇ ਵਿਸ਼ੇਸ਼ ਮਹਿਮਾਨ ਸਰਦਾਰ ਕਿਰਪਾਲ ਸਿੰਘ ਜੀ, ਸੁੱਚਾ ਸਿੰਘ ਜੀ ਜੌਨ ਤੇ ਹੋਰ ਵੀ ਇਲਾਕਾ ਨਿਵਾਸੀ, ਇਹਨਾਂ ਸਾਰਿਆਂ ਦਾ ਸਾਡੇ ਸਕੂਲ ਦੇ ਐਮਡੀ ਸਰ ਸਰਦਾਰ ਰਣਜੀਤ ਸਿੰਘ ਜੀ ਮਰੋਕ, ਐਮਡੀ ਮੈਡਮ ਸ਼੍ਰੀਮਤੀ ਕੁਲਵਿੰਦਰ ਕੌਰ ਮਰੋਕ, ਐਡਵੋਕੇਟ ਮੈਡਮ ਨਵਜੋਤ ਕੌਰ, ਸਾਰੇ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਅਸੀਂ ਨਿੱਘਾ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ ਅਤੇ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਰੇ ਆਪਣੇ ਕੀਮਤੀ ਸਮੇਂ ਵਿੱਚੋਂ ਵਡਮੁੱਲਾ ਸਮਾਂ ਕੱਢ ਕੇ ਇਸ ਤਿਉਹਾਰ ਦੀ ਰੌਣਕ ਨੂੰ ਵਧਾਉਣ ਲਈ ਆਏ ਹੋ। ਮੈਂ ਸਾਰਿਆਂ ਦੀ ਜਾਣਕਾਰੀ ਲਈ ਦੱਸ ਦੇਵਾਂ ਕਿ ਸਾਡੇ ਸਕੂਲ ਵਿੱਚ ਹਰ ਸਾਲ ਤੀਆਂ ਦਾ ਤਿਉਹਾਰ ਬੜੀ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਤੇ ਇਸ ਵਿੱਚ ਇਸ ਨੂੰ ਹੋਰ ਪ੍ਰਭਾਵਸ਼ਾਲੀ ਬਣਾਉਣ ਲਈ ਸਕੂਲ ਦੇ ਵਿੱਚ ਪੀਂਘਾਂ ਅਤੇ ਝੂਲਿਆਂ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਇਸ ਸਮਾਗਮ ਦੀ ਖਾਸ ਡਿਸ਼ ਮਾਲਪੂੜੇ ਤੇ ਖੀਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਤਾਂ ਕਿ ਸਾਰੇ ਵਿਦਿਆਰਥੀ ਅਤੇ ਆਏ ਹੋਏ ਪਤਵੰਤੇ ਇਸ ਸਮਾਗਮ ਦਾ ਪੂਰਾ ਆਨੰਦ ਮਾਣ ਸਕਣ। ਤੇ ਅੰਤ ਵਿੱਚ ਫਿਰ ਮੈਂ ਆਪਣੀਆਂ ਛੋਟੀਆਂ ਧੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਅਤੇ ਦੁਆ ਕਰਦਾ ਹਾਂ ਕਿ ਸਾਡੀਆਂ ਧੀਆਂ ਆਪਣੀ ਜ਼ਿੰਦਗੀ ਵਿੱਚ ਸਫਲ ਹੋਣ ਅਤੇ ਬੁਲੰਦੀਆਂ ਨੂੰ ਛੂਹਣ। ਧੰਨਵਾਦ।
ਧੰਨਵਾਦ।